ਬੱਚਿਆਂ ਦੀ ਜਿਹੜੀ ਗਿਣਤੀ ਹੈ ਕਾਫੀ ਘੱਟ ਗਈ। ਮਤਲਬ ਪਹਿਲਾਂ ਹੀ ਦੇਖਿਆ ਤੁਸੀਂ ਵੀ ਕਿੰਨੇ ਬੱਚੇ ਘੱਟ ਆਉਂਦੇ ਪਏ ਆ। ਹਾਂ, ਹੁਣ ਲਾਈਟ ਲੱਗ ਗਈ ਹੈ, ਡੀਸੀ ਮੈਮ ਨੇ ਲਗਾਈ ਹੈ ਅਤੇ ਉਹਨਾਂ ਦੇ ਥਰੂ ਹੁਣ ਦੇਖੋ ਬੱਚੇ ਜਿਹੜੇ ਆ ਜ਼ਿਆਦਾ ਗਿਣਤੀ ਵਧੇਗੀ।
ਭਾਰਤ ਸਰਕਾਰ ਅਤੇ ਸੂਬਾ ਸਰਕਾਰਾਂ ਸਰਕਾਰੀ ਸਕੂਲਾਂ 'ਚ ਵਿਦਿਆਰਥੀਆਂ ਦੀ ਗਿਣਤੀ ਵਧਾਉਣ ਦੀ ਲੱਖ ਕੋਸ਼ਿਸ਼ਾਂ ਕਰਨ, ਪਰ Hoshiarpur ਦੇ ਪਿੰਡ maangarh ਦੇ ਐਲੀਮੈਂਟਰੀ ਸਕੂਲ ਦੀ ਟੀਚਰ ਸਰਬਜੀਤ ਦਾ ਚਿਹਰਾ ਇਸ ਕਰਕੇ ਖਿੜਿਆ ਹੈ ਕਿਉਂਕਿ ਉਹਦੇ ਸਕੂਲ ਵਿੱਚ ਬਿਜਲੀ ਆ ਗਈ ਹੈ। ਬਿਜਲੀ ਇੱਕ ਦੋ ਦਿਨਾਂ ਬਾਅਦ ਨਹੀਂ, ਸਗੋਂ ਪੂਰੇ 95 ਸਾਲਾਂ ਬਾਅਦ। ਗਰਮੀਆਂ ਹੋਣ, ਸਰਦੀਆਂ ਹੋਣ, 9 ਦਹਾਕਿਆਂ ਤੋਂ ਇਸ ਸਕੂਲ ਵਿੱਚ ਵਿੱਦਿਆ ਦੇ ਚਾਨਣ ਦਾ ਪ੍ਰਸਾਰ ਹੁੰਦਾ ਰਿਹਾ ਬਿਨਾਂ ਬੱਤੀ ਦੇ। ਸਕੂਲ ਦੀ ਪ੍ਰਿੰਸੀਪਲ ਰਮਨਦੀਪ ਕੌਰ ਦੀਆਂ ਕੋਸ਼ਿਸ਼ਾਂ ਤਕਰੀਬਨ 9 ਸਾਲ ਬਾਅਦ ਰੰਗ ਲਿਆਈਆਂ। ਹੁਣ ਸਕੂਲ 'ਚ ਪੱਖਾ ਚੱਲਦਾ ਦੇਖ ਹਰ ਵਿਦਿਆਰਥੀ ਖੁਸ਼ ਹੈ, ਟੀਚਰਾਂ ਦੇ ਚਿਹਰੇ ਖਿੜੇ ਹੋਏ ਨੇ।
ਬਿਜਲੀ ਮਹਿਕਮੇ ਵਾਲੇ ਕਹਿੰਦੇ ਸੀ ਪੁੱਡਾ ਤੋਂ ਲੈ ਕੇ ਆਓ, ਮਨਜ਼ੂਰੀ ਲੈ ਕੇ ਆਓ। ਹਾਂਜੀ, ਰੋਡ ਕਰਕੇ ਹੋਏ ਸੀ। ਫਿਰ ਅਸੀਂ ਡੀਸੀ ਤੱਕ ਪਹੁੰਚ ਗਏ, ਥਰੂ ਮਹਿਕਮੇ ਦੇ ਡੀਸੀ ਤੱਕ ਪਹੁੰਚ ਗਏ। ਉੱਥੇ ਜਾ ਕੇ ਮਤਲਬ ਕਿ ਉਹਨਾਂ ਨੇ ਉੱਪਰ ਆਪਣਾ ਪਹੁੰਚ ਕੀਤੀ ਜਿਹੜੇ ਬਿਜਲੀ ਮਹਿਕਮੇ ਦੇ ਡਿਪਾਰਟਮੈਂਟ ਨੂੰ, ਉਹਨਾਂ ਨੂੰ ਕੀਤੀਆਂ। ਇਸ ਕਰਕੇ ਉਹਨਾਂ ਨੇ ਫਿਰ ਲਾਈਟ ਕਰ ਦਿੱਤੀ। ਜਿਹੜਾ ਪਿੰਡ ਆ ਨਾ ਇਸ maangarh, ਉਹ 1 ਕਿਲੋਮੀਟਰ ਦੇ ਦੂਰ ਆ। ਜਿਹੜਾ ਇੱਥੇ ਮਤਲਬ ਕਿ ਬੱਚੇ ਜਿਹੜੇ ਸੜਕ ਦੇ ਥਰੂ ਬੱਚੇ ਛੋਟੇ ਛੋਟੇ ਬੱਚੇ ਆਉਂਦੇ ਆ, ਉਹ ਫਿਰ ਛੱਡ ਕੇ ਜਾਂਦੇ ਬੱਚਿਆਂ ਨੂੰ ਉਹ ਤੇ ਪੇਰੈਂਟਸ ਲੈ ਕੇ ਜਾਂਦੇ ਪਏ। ਹਾਂ, ਲਾਈਟ ਦਾ ਕਾਰਨ ਵੀ ਹੁੰਦਾ। ਗਰਮੀ 'ਚ ਅੱਜ ਤਾਂ ਬਹੁਤ ਮੌਸਮ, ਨਹੀਂ ਤਾਂ ਬੱਚੇ ਬਿਮਾਰ ਬੇਹੋਸ਼ ਹੋ ਜਾਂਦੇ ਹੁੰਦੇ ਸੀਗੇ। ਨਕਸੀਰ ਆਉਣਾ, ਗਰਮੀ ਨਾਲ ਫੁੱਟ ਜਾਂਦੀ ਸੀ, ਨਕਸੀਰ ਫੁੱਟ ਜਾਂਦੀ ਸੀ।
ਅਤੇ ਇਹ ਮੇਨ ਪ੍ਰੋਬਲਮ ਤਾਂ ਲਾਈਟ ਕਰਕੇ ਹੀ ਹੈ, ਕਿਉਂ ਦੇਖੋ ਬਾਕੀ ਸਕੂਲਾਂ 'ਚ ਕਿੰਨਾ ਵਧੀਆ ਹੈਗਾ, ਪੱਖੇ ਲੱਗੇ ਹੋਏ, ਬੱਚੇ ਆਰਾਮ ਨਾਲ ਬੈਠ ਕੇ ਪੜ੍ਹਦੇ ਪਏ। ਹੁਣ ਇੱਥੇ ਬੱਚੇ ਤਾਂ ਬੈਠਦੇ ਸੀਗੇ ਪਸੀਨੋ ਪਸੀਨੀ, ਇੱਕ ਹੱਥ 'ਚ ਗੱਤਾ ਫੜਦੇ ਹੁੰਦੇ ਸੀ, ਲਿਖਣਾ ਕਿੱਦਾਂ ਸੀ ਉਹਨਾਂ ਨੇ।
Punjab ਸਰਕਾਰ ਦੇ ਬਿਜਲੀ ਸਰਪਲਸ ਹੋਣ ਦੇ ਦਾਅਵੇ ਦੀ ਨਜ਼ੀਰ ਹੈ ਪਿੰਡ maangarh ਦਾ ਇਹ ਸਕੂਲ, ਜਿੱਥੇ ਕਈ ਦਹਾਕਿਆਂ ਬਾਅਦ ਬਿਜਲੀ ਆਈ। 22 ਜੂਨ ਨੂੰ Punjab ਸਟੇਟ ਪਾਵਰ ਕਾਰਪੋਰੇਸ਼ਨ ਦਾ ਬਿਆਨ ਆਇਆ ਕਿ Punjab ਪਾਕਿਸਤਾਨ ਨੂੰ ਬਿਜਲੀ ਵੇਚਣ ਲਈ ਤਿਆਰ ਹੈ।
ਪਾਕਿਸਤਾਨ ਨੂੰ ਪਾਵਰ ਦੇਣ ਬਾਰੇ ਜੀ ਸੈਂਟਰ ਗਵਰਨਮੈਂਟ ਨੇ ਪਾਲਿਸੀ ਡਿਸੀਜਨ ਲੈਣਾ, ਉਹਨਾਂ ਨਾਲ ਐਗਰੀਮੈਂਟ ਕਰਨਾ। ਜਿੱਥੇ ਤੇ Punjab ਦਾ ਤਅੱਲਕ ਹੈ, ਅਸੀਂ ਇਸ ਵੇਲੇ ਪਾਵਰ ਪਾਕਿਸਤਾਨ ਨੂੰ ਦੇਣ ਵਾਸਤੇ ਤਿਆਰ ਹਾਂ।
ਇਹ ਕਹਾਣੀ ਇੱਕ ਸਕੂਲ ਦੀ ਨਹੀਂ ਹੈ, ਸਗੋਂ ਸੈਂਕੜੇ ਸਕੂਲਾਂ ਦੀ ਹੈ। ਬੁਨਿਆਦੀ ਸਹੂਲਤਾਂ ਤੋਂ ਸੱਖਣੇ ਸਕੂਲਾਂ ਦੇ ਹਾਲ ਦੇਖ ਕੇ ਦੇਸ਼ ਦੇ ਭਵਿੱਖ ਦਾ ਅੰਦਾਜ਼ਾ ਸਹਿਜ ਲਗਾਇਆ ਜਾ ਸਕਦਾ ਹੈ।